I P L ਦੋ ਹਜ਼ਾਰ ਪੱਚੀ ਵਿੱਚ Rajasthan Royals ਨਾਲ ਇੱਕ ਵਿਵਾਦ ਜੁੜ ਗਿਆ ਹੈ। Rajasthan Cricket Association ਯਾਨੀ ਕਿ R C A ਨੇ ਰਾਜਸਥਾਨ ਰਾਇਲ ਤੇ ਮੈਚ ਫਿਕਸਿੰਗ ਦਾ ਦੋਸ਼ ਲਗਾਇਆ ਹੈ। ਇਹ ਮਾਮਲਾ ਸ਼ੁਰੂ ਹੋਇਆ ਉੱਨੀ ਅਪ੍ਰੈਲ ਨੂੰ, ਜਦੋਂ ਜੈਪੁਰ ਵਿੱਚ ਰਾਜਸਥਾਨ ਰਾਇਲ ਦਾ ਮੈਚ ਸੀ Lucknow Super Giants ਨਾਲ। ਰਾਜਸਥਾਨ ਨੂੰ ਇੱਕ ਸੌ ਇਕਾਸੀ ਰਨ ਦਾ ਟਾਰਗੇਟ ਮਿਲਿਆ ਸੀ। ਆਖਰੀ ਓਵਰ ਵਿੱਚ ਨੌਂ ਰਨ ਚਾਹੀਦੇ ਸਨ ਤੇ ਛੇ ਵਿਕਟਾਂ ਹੱਥ ਵਿੱਚ ਸਨ, ਪਰ ਲਖਨਊ ਦੇ ਬੋਲਰ Avesh Khan ਨੇ ਸਿਰਫ ਛੇ ਰਨ ਦਿੱਤੇ ਤੇ ਰਾਜਸਥਾਨ ਇਹ ਮੈਚ ਦੋ ਰਨਾਂ ਨਾਲ ਹਾਰ ਗਈ। ਇਸ ਹਾਰ ਤੋਂ ਬਾਅਦ R C A ਦੇ ਇੱਕ ਅਧਿਕਾਰੀ Jaideep Bihani ਨੇ ਕਿਹਾ ਕਿ ਇਹ ਮੈਚ ਫਿਕਸ ਸੀ। ਉਹਨਾਂ ਦਾ ਕਹਿਣਾ ਹੈ ਕਿ ਇੰਨੇ ਆਸਾਨ ਮੌਕੇ ਤੇ ਰਾਜਸਥਾਨ ਹਾਰ ਸ਼ੱਕੀ ਕਰਦੀ ਹੈ। ਉਹਨਾਂ ਨੇ ਇਸ ਦੀ ਜਾਂਚ ਦੀ ਮੰਗ ਕੀਤੀ ਹੈ ਤੇ ਅਤੇ I P L ਦੇ ਮੈਚਾਂ ਦੇ ਪ੍ਰਬੰਧ ਵਿੱਚ R C A ਨੂੰ ਸ਼ਾਮਲ ਨਹੀਂ ਕੀਤਾ ਜਾ ਰਿਹਾ, ਇਸ ਦੀ ਵੀ ਸ਼ਿਕਾਇਤ ਕੀਤੀ। ਪਰ Rajasthan Royals ਨੇ ਇਹ ਸਾਰੇ ਦੋਸ਼ਾਂ ਨੂੰ ਝੂਠਾ ਦੱਸਿਆ ਤੇ ਟੀਮ ਦੇ ਅਧਿਕਾਰੀ ਦੀਪ ਰਾਏ ਨੇ ਕਿਹਾ ਕਿ ਇਹ ਦੋਸ਼ ਬਿਨਾਂ ਸਬੂਤ ਤੋਂ ਸਾਡੀ ਟੀਮ ਨੂੰ ਨੁਕਸਾਨ ਪਹੁੰਚਾ ਰਹੇ ਨੇ। ਟੀਮ ਨੇ ਰਾਜਸਥਾਨ ਸਰਕਾਰ ਨੂੰ ਸ਼ਿਕਾਇਤ ਕਰਕੇ Jaideep Bihani ਤੇ ਸਖਤ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਹੈ। ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਰਾਜਸਥਾਨ ਰਾਇਲ ਵਿਵਾਦਾਂ ਵਿੱਚ ਹੋਵੇ। ਦੋ ਹਜ਼ਾਰ ਤੇਰਾਂ ਵਿੱਚ ਵੀ ਟੀਮ ਦੇ ਕੁਝ ਖਿਡਾਰੀਆਂ ਤੇ ਸਪਾਟ ਫਿਕਸਿੰਗ ਦੇ ਦੋਸ਼ ਲੱਗੇ ਸਨ। ਇਸ ਵਾਰ ਵੀ ਟੀਮ ਦਾ I P L ਦੋ ਹਜ਼ਾਰ ਪੱਚੀ ਦਾ ਪ੍ਰਦਰਸ਼ਨ ਕੋਈ ਖਾਸ ਨਹੀਂ ਰਿਹਾ। ਅੱਠ ਮੈਚਾਂ ਵਿੱਚੋਂ ਛੇ ਹਾਰ ਕੇ ਪੁਆਇੰਟਸ ਟੇਬਲ ਤੇ ਥੱਲੇ ਬਣੀ ਹੋਈ ਹੈ। ਕੀ ਸੱਚਮੁੱਚ ਇਹ ਮੈਚ ਫਿਕਸ ਸੀ ਜਾਂ ਫਿਰ ਇਹ ਇੱਕ ਵਿਵਾਦ ਬਣਾਇਆ ਜਾ ਰਿਹਾ ਹੈ? ਇਹ ਤਾਂ B C C I ਜਦੋਂ ਜਾਂਚ ਕਰੂਗੀ ਫਿਰ ਹੀ ਪਤਾ ਲੱਗੂਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਦੱਸਿਓ।